ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮਿਹਰਬਾਨਪੁਰ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ ਸਾਹਿਬ। ਤੇ ਵੀਰ ਦਾ ਨਾਮ ਹੈਗਾ ਜੀ ਅਰਸ਼ਦੀਪ ਸਿੰਘ। ਵੀਰ ਕੋਲ ਪੰਜ ਵਹਿੜਾਂ ਤੇ ਇੱਕ ਮੱਝ ਵਿਕਾਊ ਹੈ ਜੀ। ਉਹਨਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂ ਜੀ, ਓਵਰ ਕਰਾਂਗੇ ਜੀ। ਓਵਰਆਲ ਹੈਗੇ ਆ ਜੀ ਛੇ ਪਸ਼ੂ ਵਿਕਾਊ। ਤੇ ਆਜੋ ਵੀਰ ਨਾਲ ਕਰਦੇ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਤੁਹਾਡਾ ਸਾਹਿਬ ਕਾਇਮ ਸੇ ਤਾਂ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ? ਕਿੰਨੇ ਪਸ਼ੂ ਵਿਕਾਊ ਆ ਜੀ?
ਆਪਣੇ ਕੋਲ ਹੈਗੇ ਛੇ ਐਨੀਮਲ ਜੀ।
ਛੇ ਐਨੀਮਲ ਹਨਾ ਜੀ?
ਹਾਂ ਹੈ, ਸੱਤ ਅੱਠ ਛੇ ਨਹੀਂ ਪਾਵਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਤਿਆਰ ਹੀ ਹੈ ਹਨਾ ਜੀ?
ਸਾਰੀਆਂ ਪੰਜੇ ਵੱਛੀਆਂ ਤਿਆਰ ਆ ਜੀ।
ਪੰਜੇ ਵੱਛੀਆਂ ਤਿਆਰ ਹੈ ਜੀ।
ਹਫਤਾ ਹਫਤਾ ਖੜਦੀਆਂ ਜੀ।
ਤੇ ਸੂਆ ਕਿੰਨਵਾ ਕਿੰਨਵਾ ਸ਼ਾਹ ਜੀ, ਮਾੜਾ ਜਿਹਾ ਦੱਸ ਦਿਓ ਕਿ ਪਹਿਲਾਂ ਨੇ ਦੂਜਣਾ ਹੈ ਹਨਾ ਜੀ?
ਸੂਆ ਪਹਿਲਾਂ ਨੂੰ ਦੂਜਣਾ ਹੀ ਆ ਸਾਰੀਆਂ। ਹਾਂਜੀ ਹਾਂਜੀ
ਤੇ ਚਲੋ ਜੀ ਕਰਦੇ ਹਾਂ ਸ਼ੁਰੂ ਪਹਿਲੇ ਤੋਂ।
ਹਾਂਜੀ।
ਆ ਜਾਓ ਜੀ, ਦਿਓ ਸ਼ਾਹ ਜੀ ਇਹਦੀ ਜਾਣਕਾਰੀ।
ਇਹ ਵੱਛੀ ਦੇ ਵੀ ਜੀ ਇੱਕ ਤਰੀਕ ਨੂੰ ਦਿਨ ਪੂਰੇ ਹੋਏ ਜੀ।
ਇੱਕ ਤਰੀਕ ਨੂੰ ਦਿਨ ਪੂਰੇ ਹੋਣੇ ਹੋਣੇ ਸ਼ਾਹ ਜੀ ਕਿ ਹੋਏ?
ਹਾਂਜੀ, ਇਹਨੇ ਇੱਕ ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਠੀਕ ਹੈ ਜੀ।
ਹਾਂਜੀ, ਇਹ ਦੂਜਾ ਸੂਆ ਜੇ, ਬੱਤੀ ਕਿਲੋ ਪਲੂਣ ਦਾ ਦੁੱਧ ਪਾਇਆ ਜੀ।
ਕਿੰਨਵਾਂ ਸੂਆ? ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਵੱਡੀ ਵੱਛੀ ਹੈ ਜੀ।
ਬੱਤੀ ਕਿਲੋ ਦੁੱਧ ਪਾਇਆ ਜੀ ਬਲਾਉਣ ਨੇ। ਲਓ ਜੀ, ਕਰੋ ਜੀ ਚੈੱਕ। ਥਣ ਥੁਣ ਵੀਰ ਜੀ ਬਿਲਕੁਲ
ਓਕੇ ਹੈ ਵੀਰ ਜੀ, ਬਿਲਕੁਲ। ਮੈਂ ਕਹਿੰਦਾ ਗਾਰੰਟੀ ਹੋਊ ਜੀ, ਆਨਲਾਈਨ ਵੀ ਮੰਗਾਊਗਾ ਜੀ।
ਸੀਲ ਸਲਾਗ ਪੂਰੀ ਹੈ ਨਾ ਜੀ?
ਫੁੱਲ ਸਾਈਜ਼ ਦੀ ਹੈ ਜੀ, ਚੌੜੀ ਵੇਖੋ ਮੈਂ ਜਿੰਨੀ ਚੌੜੀ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ। ਲਓ ਜੀ, ਬਿਲਕੁਲ ਜੀ ਬਿਲਕੁਲ।
ਆਮ ਗਾਡੀ ਹੁੰਦੀ ਨਹੀਂ, ਮੈਂ ਜਿੰਨੀ ਚੌੜੀ ਵੱਛੀ
ਲੈ ਆਓ ਜੀ, ਖੋਲ ਕੇ ਕਰਾਓ ਚੈੱਕ।
ਆ। ਫੜੋ ਤਾਂ।
ਲਓ ਜੀ, ਕਰੋ ਜੀ ਚੈੱਕ। ਪੂਰੀ ਵਜਨਦਾਰ ਸ਼ਾਹ ਜੀ ਹਨਾ ਜੀ?
ਹਾਂਜੀ, ਬਾਹਰ ਕੱਢ ਲਓ।
ਦੂਜਾ ਸੂਆ ਸੂਣਾ ਹਨਾ ਜੀ?
ਦੂਜਾ ਸੂਆ।
ਤੇ ਕਿੰਨੇ ਕੁ ਦਿਨ ਲੈਂਦੀ ਆ?
ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਜੀ, ਇੱਕ ਤਰੀਕ ਨੂੰ ਟਾਈਮ ਪੂਰਾ ਜਰਾ, ਨੌ ਦਿਨ ਬਾਕੀ ਹੈ ਇਹਦੇ।
ਹਾਂਜੀ, ਇੱਕ ਤਰੀਕ ਨੂੰ ਟਾਈਮ ਪੂਰਾ ਹੋਣਾ ਹੈ। ਠੀਕ ਹੈ ਜੀ।
ਫੁੱਲ ਸਾਈਜ਼ ਦੀ ਗਾਂ ਜੀ,
ਪੂਰੀ ਪੂਰੀ ਸ਼ਾਹ ਜੀ ਪੂਰੀ।
ਬੱਤੀ ਤੇਤੀ ਬੱਤੀ ਤੇਤੀ ਕਿਲੋ ਚੰਗੇ ਫਾਰਮ ਚੋਂ ਲਈ ਹੈ ਜੀ ਆਪਾਂ।
ਅੱਛਾ ਜੀ,
ਹਾਂਜੀ, ਬਾਕੀ ਫੇਸ ਫੂਸ ਵਿਖਾ ਦਿਓ, ਕੰਨ ਕੁੰਨ ਵਿਖਾ ਦਿਓ, ਬਿਲਕੁਲ ਛੋਟਾ ਛੋਟਾ ਕੰਨ।
ਬਿਲਕੁਲ ਜੀ ਬਿਲਕੁਲ। ਲਓ ਜੀ, ਕਰੋ ਜੀ ਚੈੱਕ।
ਬਾਕੀ ਹਾਂਜੀ, ਬਾਕੀ ਵਜਨ ਲੋਡ ਬਹੁਤ ਜ਼ਿਆਦਾ ਵੈੜ ਦਾ,
ਸ਼ਾਮੇ ਲਿਆਓ ਮਾੜਾ ਜਿਹਾ ਇਹਨੂੰ ਵੀਰ ਜੀ। ਬਿਲਕੁਲ ਜੀ ਬਿਲਕੁਲ, ਕਰੋ ਜੀ ਚੈੱਕ।
ਸਪੇਸ ਪੂਸ ਬਹੁਤ ਆ ਦੇ ਵਿੱਚ ਲੋਕੀ
ਹਾਂਜੀ
ਆਰਡਰ 'ਚ ਬਹੁਤ ਜ਼ਿਆਦਾ ਸਪੇਸ ਪੂਸ ਹੈ ਜੀ। ਭਾਵੇਂ ਕੋਈ ਮਸ਼ੀਨ ਨਾਲ ਚੋਲੇ, ਭਾਵੇਂ ਹੱਥ ਨਾਲ ਚੋਲੇ, ਥਣ ਬਹੁਤ ਜ਼ਿਆਦਾ ਵਧੀਆ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਆ ਸਾਰੀ ਬਣਨੀ ਹੈ। ਮੋੜ ਲਾ, ਮੋੜ ਲਓ ਉਸਤਾਦ ਜੀ।
ਲਓ ਜੀ, ਮੋੜ ਲਿਆਓ ਸ਼ਾਹ ਜੀ।
ਭਾਜੀ ਮੈਂ ਨਾ ਓਕੇ ਭਾਜੀ, ਘਰ ਤਾਂ ਗਾਰੰਟੀ ਹੋਊਗੀ।
ਸੀਲ ਸਲਾ ਦੀ ਸ਼ਾਹ ਜੀ। ਠੀਕ ਹੈ ਜੀ ਠੀਕ,
ਮੌਸਮ ਹੀ ਇਹਨਾਂ ਦਾ ਆ ਗਿਆ ਅੱਗੇ ਹੁਣ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਤੁਹਾਡੇ ਹਿਸਾਬ ਨਾਲ ਇਸ ਸੂਏ 'ਚ ਕਿੰਨਾ ਕੱਢ ਸਕਦੀ?
ਪੈਂਤੀ ਛੱਤੀ ਭਾਜੀ, ਪੈਂਤੀ ਛੱਤੀ, ਮੌਸਮ ਚੰਗੇ ਜਿਹੇ ਸੋਹਣੀ ਆ ਇਹ।
ਪੈਂਤੀ ਛੱਤੀ। ਹਾਂਜੀ ਹਾਂਜੀ ਬਿਲਕੁਲ ਜੀ, ਪੈਂਤੀ ਛੱਤੀ।
ਹਾਂਜੀ, ਬਾਕੀ ਦੇਖੀ ਜਾਂਦਾ ਭਾਜੀ ਮਾਲ ਦੇ ਜਿਹੜਾ ਹੁੰਦਾ ਨਾ।
ਬਿਲਕੁਲ ਜੀ ਬਿਲਕੁਲ।
ਹਾਂਜੀ, ਵਜਨ ਵੁਜਨ ਵੇਖ ਲਓ ਕਿੱਡਾ ਮੈਂ ਵੱਛੀ ਦਾ।
ਹਾਂਜੀ। ਤੇ ਸ਼ਾਹ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਇਹਦਾ ਮੁੱਲ ਤੇ ਭਾਵੇਂ ਆਪਾਂ ਇੱਕ ਤੀਹ ਕਰ ਲਈਏ, ਜਿਹੜੀ ਆਪਾਂ ਦੇਣੀ ਲੈਣੀ ਆ ਨਹੀਂ, ਇੱਕ ਦਸ ਦੀ ਦੇ ਦਾਂਗੇ।
ਹਾਂਜੀ, ਇੱਕ ਦੀ ਇੱਕ ਦਸ ਦੀ ਹਨਾ ਜੀ, ਯੈਸ ਨੋ ਪੱਕੀ ਤੇ ਮਾਨਤਾਨ ਸ਼ਾਇਦ ਮਾਨਤਾਨ।
ਹਾਂਜੀ, ਇੱਕ ਪੰਜ ਦੀ ਭਾਈ ਦੇ ਦਾਂਗੇ। ਹਾਂ, ਇੱਕ ਪੰਜ ਦੀ ਹੋ ਜੂ। ਹਾਂ
ਠੀਕ ਹੈ ਜੀ, ਹਾਂ ਨਾ ਇੱਕ ਪੰਜ ਦੀ।
ਹਾਂਜੀ, ਬਿਲਕੁਲ ਲੈਣ ਦੇਣ ਵਾਲਾ।
ਠੀਕ ਹੈ,
ਬਾਕੀ ਵੱਛੀ ਦਾ ਵਜਨ ਵਜਨ ਬਹੁਤ ਜ਼ਿਆਦਾ, ਦੁੱਧ ਵੀ ਵੱਛੀ ਪੈਂਤੀ ਸੌ ਲੈ ਕੇ ਐ ਵਧੀਆ ਚਵਾ ਦੂਗੀ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਠੀਕ ਹੈ ਜੀ। ਤੇ ਚਲੋ ਜੀ ਦੂਜੀ ਦਿਓ ਜਾਣਕਾਰੀ ਜੀ।
ਇਹ ਛੇ ਦੰਦ ਹੈ ਜੀ।
ਛੇ ਦੰਦ ਆ ਜੀ।
ਹਾਂਜੀ
ਠੀਕ ਹੈ ਜੀ। ਤਿਆਰ ਹੈ ਵੀ ਸ਼ਾਹ ਜੀ?
ਹਾਂਜੀ, ਇਹਦੇ ਵੀ ਬਸ ਰਹਿ ਗਏ ਪੰਜ ਸੱਤ ਦਿਨ ਸੂਣ ਚ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ ਛਿੱਗੀ ਹੋਣੀ ਦਾ।
ਦੂਜਾ ਸੂਆ।
ਹਾਂਜੀ, ਬਹੁਤ ਜ਼ਿਆਦਾ ਆਰਡਰ ਆਰਡਰ ਸਾਫ ਹੈ ਜੀ।
ਬਿਲਕੁਲ ਜੀ ਬਿਲਕੁਲ। ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ, ਚੈੱਕ ਕਰ ਸਕਦਾ ਆਣ ਕੇ, ਹਨਾ ਜੀ?
ਬਸ ਬਾਕੀ ਭਾਜੀ ਮੇਮ ਆ ਦੇ ਵੱਛੀ ਕਾ ਦੀ
ਬਿਲਕੁਲ ਬਿਲਕੁਲ ਸ਼ਾਹ ਜੀ।
ਕੋਈ ਮਤਲਬ ਭਾਜੀ ਕੋਈ ਇੱਕ ਮਤਲਬ ਕਮੀ ਨਹੀਂ ਹੈਗੀ ਤੇ।
ਇੱਕ ਇੱਕ ਸੋਹਣੀ ਬੜੀ ਲੱਗਣ ਦੀ ਹੈ ਨਾ ਜੀ, ਰੰਗ ਰੁੰਗ ਕਲਰ ਕਲਰ। ਹਾਂਜੀ, ਲੈ ਆਓ ਜੀ।
ਬਾਕੀ ਵਜਨ ਵੁਜਨ ਵੱਛੀ ਦਾ ਤੇ ਓੜਾ ਬੰਨਾ ਨਹੀਂ ਕੋਈ।
ਹਾਂਜੀ, ਬਿਲਕੁਲ ਜੀ ਬਿਲਕੁਲ।
ਛੇ ਦੰਦ ਰੀਨਲ, ਫੇਸ ਫੂਸ ਕੁਆਲਿਟੀ ਕੁਆਲਿਟੀ ਅਸਲ ਫਾਰਮ ਵਾਲੀਆਂ ਭਾਈ ਵੱਛੀਆਂ।
ਛੇ ਦੰਦ ਰੀਨ ਵਾਲੇ ਆ ਜੀ। ਬਿਲਕੁਲ ਜੀ ਬਿਲਕੁਲ। ਇੱਕ ਵਾਰੀ ਮਰਾਓ ਫੇਰ ਚੱਕਰ ਵੀਰ ਜੀ ਇਹਨੂੰ।
ਅਸਲ ਇਹਨਾਂ ਨੇ ਭਾਜੀ ਪੈਂਤੀ ਪੈਂਤੀ ਕਿਲੋ ਦੁੱਧ ਦੇਣਾ ਹੁਣ ਸਿਆਲ ਚ ਵੱਛੀਆਂ ਨੇ।
ਤੇ ਪਿਛਲੇ ਸੂਏ ਦਾ ਰਿਕਾਰਡ ਰਿਕੂਡ ਸ਼ਾਹ ਜੀ?
ਸਤਾਈ ਅਠਾਈ ਕਿਲੋ ਦਾ ਭਾਜੀ ਰਿਕਾਰਡ ਲੋਨ ਨੇ ਦੁੱਧ ਪਾਇਆ ਸਤਾਈ ਕਿਲੋ।
ਸਤਾਈ ਅਠਾਈ ਕਿਲੋ ਦਾ ਰਿਕਾਰਡ। ਠੀਕ ਹੈ ਜੀ।
ਬਾਕੀ ਵਜਨ ਵੁਜਨ ਲੰਮੀ ਲੰਮੀ ਵੱਛੀ ਬਹੁਤ ਜ਼ਿਆਦੀ ਹੈ। ਇਹ ਜੋੜਾ ਹੀ ਭਾਜੀ ਇੱਕੋ ਘਰ ਜਾਊਗਾ ਐ।
ਹਾਂਜੀ, ਥਣ ਥੁਣ ਕਿਵੇਂ ਸ਼ਾਹ ਜੀ?
ਓਕੇ ਭਾਜੀ।
ਓਕੇ ਹੈ ਜੀ।
ਹਾਂ, ਭਾਵੇਂ ਮਸ਼ੀਨ ਨਾਲ ਚੋਵੇ, ਭਾਵੇਂ ਹੱਥ ਨਾਲ ਚੋਵੇ।
ਹਾਂਜੀ,
ਆ ਵੇਖੋ, ਇਹ ਬਹੁਤ ਜ਼ਿਆਦਾ ਆਰਡਰ ਆਰਡਰ ਬਹੁਤ ਜ਼ਿਆਦੀ ਬਣਨੀ ਹੈ ਵੱਛੀ ਦੇ।
ਬਿਲਕੁਲ ਬਿਲਕੁਲ ਸ਼ਾਹ ਜੀ। ਕਿੰਨੇ ਦਿਨ ਲੈਂਦੀ ਹੁਣ?
ਇਹਦੇ ਭਾਜੀ ਅੱਠ ਦਿਨ ਵੱਛੀ ਲੈ ਲੈਣੇ।
ਅੱਠ ਦਿਨ ਲੈਂਦੀ ਹੈ ਜੀ। ਠੀਕ ਹੈ ਜੀ, ਲੈ ਆਓ ਵੀਰ ਜੀ।
ਬਾਕੀ ਵਜਨ ਵਜਨ ਬਹੁਤ ਜ਼ਿਆਦਾ ਵੱਛੀ ਦਾ
ਬਿਲਕੁਲ ਬਿਲਕੁਲ ਸ਼ਾਹ ਜੀ। ਇੱਕ ਕਲਰ ਬੜਾ ਸੋਹਣਾ।
ਭਾਜੀ, ਮਿਲਦਾ ਨਹੀਂ ਇਹੋ ਜਿਹਾ ਕਲਰ, ਸੌ ਚ ਕਿਤੇ ਇੱਕ ਅੱਧੀ ਨੂੰ ਮਿਲੂ।
ਹਾਂਜੀ, ਬਿਲਕੁਲ ਜੀ ਬਿਲਕੁਲ।
ਭਾਈ ਕਲਰ ਵੀ ਕਲਰ ਦੀ ਕੱਲੀ ਗੱਲ ਨਹੀਂ ਹੈ, ਬਾਕੀ ਆਰਡਰ ਵੇਖੋ ਕਿੰਨਾ ਜ਼ਿਆਦਾ ਸਾਫ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਾਫ ਸੁਥਰਾ ਪੂਰਾ।
ਫੇਸ ਫੂਸ ਤੇ ਬਹੁਤ ਜ਼ਿਆਦਾ ਇਹਦਾ।
ਬਿਲਕੁਲ ਜੀ ਬਿਲਕੁਲ। ਤੇ ਸ਼ਾਹ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਮੁੱਲ ਭਾਵੇਂ ਭਾਜੀ ਇਹਦਾ ਵੀ ਇੱਕ ਵੀਹ ਤੀਹ ਮੰਗ ਲਈਏ, ਇਹ ਵੀ ਇੱਕ ਪੰਜ ਦੀ ਵੱਛੀ ਹਾਂ ਨਾ ਦੇ।
ਹਾਂਜੀ, ਇੱਕ ਪੰਜ ਦੀ ਵਛੀ।
ਹਾਂਜੀ, ਆ ਵੇਖੋ ਲੇਵਾ ਲੂਆ।
ਹਾਂ, ਠੀਕ ਹੈ ਜੀ।
ਬਾਕੀ ਯਾਰ ਨਹੀਂ ਕਹਿੰਦਾ ਤੀਹ ਤੋਂ ਪਲੱਸ ਹੀ ਵੱਛੀ ਚੱਲੂਗੀ, ਤੀਹ ਬੱਤੀ ਤੀਹ ਬੱਤੀ ਕਿਲੋ ਵੱਛੀ ਐ ਮਤਲਬ।
ਬਿਲਕੁਲ ਜੀ ਬਿਲਕੁਲ। ਉਹਦੇ ਪਤਾ ਲੱਗਣ ਹੀ ਦਿਆ ਸ਼ਾਹ ਜੀ।
ਬਾਕੀ ਬਰੀਡ ਤਾਂ ਵੇਖੋ ਕਿਹੋ ਜਿਹੀ ਲੱਗੀ ਆ। ਆ ਫੇਸ ਵਿਖਾਓ ਇਹਦਾ,
ਬਿਲਕੁਲ ਬਿਲਕੁਲ। ਲਓ ਜੀ।
ਆ ਫੇਸ ਵਿਖਾਓ। ਬਾਕੀ ਆ ਮੂੰਹ ਕਿੰਨੇ ਕਿੰਨੇ ਦਾ ਕਰਨੇ, ਅਸਲ ਫਾਰਮ ਵਾਲੀਆਂ ਵੱਛੀਆਂ ਦੋਵੇਂ।
ਹਾਂਜੀ ਹਾਂਜੀ, ਬਿਲਕੁਲ
ਵਜਨ ਵਜਨ ਵੇਖੋ ਦੋਵਾਂ ਦੇ ਕਿੱਡੇ ਕਿੱਡੇ ਵੱਛੀਆਂ ਨੇ, ਦੋਵੇਂ ਮਤਲਬ ਯਾਰੀਆਂ ਚੰਗੀਆਂ ਵੱਛੀਆਂ, ਪੈਂਹਠ ਕਿਲੋ ਵੱਛੀਆਂ ਦੋਵੇਂ ਦੁੱਧ ਪਾ ਲੈਣੀਆਂ।
ਬਰਾਬਰ ਹੀ ਆ। ਠੀਕ ਹੈ ਜੀ।
ਹਾਂਜੀ,
ਤੇ ਚਲੋ ਜੀ ਇਹਦੀ ਜਾਣ ਜਾਣਕਾਰੀ ਦਿਓ ਸ਼ਾਹ ਜੀ।
ਇਹ ਵੱਛੀ ਬਹੁਤ ਚੰਗੀ ਹੈ ਜੀ, ਇਹਦਾ ਇੱਕ ਹਫ਼ਤਾ ਪਿਆ ਇਸ ਨੂੰ।
ਇੱਕ ਹਫਤਾ ਪਿਆ ਸੂਣ
ਹਾਂਜੀ, ਆਹ ਵੇਖੋ ਰੋਡ ਇਹਦਾ ਬੜਾ ਵਧੀਆ ਤੋਰ ਚ।
ਲੈ ਆਓ ਜੀ ਬਾਹਰ ਨੂੰ। ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ ਜੀ।
ਹਾਂਜੀ,
ਠੀਕ ਹੈ ਜੀ।
ਘਾਲ ਤੇ ਪਹਿਲਾ ਸੂਆ ਕਹਿੰਦੇ ਸੀ, ਆਪਾਂ ਦੂਜਾ ਸੂਆ ਕਰਕੇ ਦੇਵਾਂਗੇ।
ਹਾਂਜੀ, ਠੀਕ ਹੈ ਜੀ।
ਲਈ ਇਹ ਵੀ ਚੰਗੇ ਘਰੋਂ ਵੱਛੀ।
ਦੁੱਧ ਬਾਈ ਤੇਈ ਕਿਲੋ ਵੱਛੀਆਂ ਚਵਾਈ ਜਾਊ ਮਜੇ ਨਾਲ।
ਪਿਛਲੇ ਸੂਏ ਕੋਈ ਰਿਕਾਰਡ ਕੂਡ ਇਹਦਾ?
ਰਿਕਾਰਡ ਭਾਜੀ ਘਰ ਵਾਲੇ ਪਹਿਲਾਂ ਕਹਿੰਦੇ, ਮੈਂ ਤੁਹਾਨੂੰ ਕਹੀ ਜੀ ਆਪਾਂ ਦੂਜਾ ਸੂਆ ਕਰਕੇ ਦੇ ਦਿੰਦੇ ਆ।
ਹਾਂਜੀ। ਦੁੱਧ ਦੁੱਧ ਦਾ ਦੁੱਧ ਦਾ
ਦੁੱਧ ਭਾਜੀ ਹੁਣ ਵੇਖੋ ਪਾਏ ਦਾ ਹੀ ਆ ਦੁੱਧ, ਇਹੋ ਹੀ ਵੱਛੀ ਨੂੰ ਕਹਿਣ ਨੂੰ ਤਾਂ ਭਾਵੇਂ ਛੱਬੀ ਸਤਾਈ ਕਿਲੋ ਕਹੀਏ, ਵੀਹ ਬਾਈ ਕਿਲੋ ਦੁੱਧ ਕੀ ਕਹਿੰਦਾ ਇਹਨੂੰ।
ਬਿਲਕੁਲ ਜੀ ਬਿਲਕੁਲ।
ਵਜਨ ਵਜਨ ਥਣ ਥੁਣ ਬਹੁਤ ਸਾਫ਼ ਵੱਛੀ ਨੂੰ ਲੱਗੇ ਆ।
ਹਾਂਜੀ, ਲੈ ਆਓ ਜੀ।
ਵੀਹ ਕਿਲੋ ਦੇ ਮਤਲਬ ਕੋਈ ਬੰਨ ਕੇ ਲੈ ਜੇ ਇਹਨੂੰ ਵੀਹ ਬਾਈ ਕਿਲੋ।
ਹਾਂਜੀ,
ਵਜਨ ਵਜਨ ਵੇਖ ਲਓ ਆਮ ਗਾਂਆਂ ਦੇ, ਚਲੋ
ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ।
ਤੁਸੀਂ ਵੀਡੀਓ ਰੋਜ਼ ਪਾਉਂਦੇ ਜੇ।
ਹਾਂਜੀ, ਬਿਲਕੁਲ ਜੀ।
ਸਾਰੀ ਆ ਬਰੀਕ ਪਈ ਕਾਗਜ਼ ਵਰਗੀ ਆ, ਸਾਰੀ ਬਰੀਕ ਆ, ਕੋਈ ਮੋਟੀ ਫੈਟ ਦੀ ਨਹੀਂ।
ਹਾਂਜੀ ਹਾਂਜੀ।
ਆਪਣੀ ਜਿੰਨੀਆਂ ਵੀ ਗਾਂਆਂ ਨੂੰ ਭਾਈ ਆਪਾਂ ਫੈਟ ਵਾਲੀ ਗਾਂ, ਮੋਟੀ ਗਾਂ ਨਹੀਂ ਹੋਊਗੀ, ਪਤਲੀ ਬਿਲਕੁਲ ਬਰੀਕ ਗਾਂ ਹੋਊਗੀ ਕਾਗਜ਼ ਵਰਗੀ।
ਠੀਕ ਹੈ ਸ਼ਾਹ ਜੀ।
ਹਾਂਜੀ, ਆਰਡਰ ਆਰਡਰ ਬਹੁਤ ਭਾਜੀ ਹਲੇ ਬਣਨੀ ਹੈ ਵੱਛੀ, ਅੱਠ ਦਿਨ ਪਏ ਸੂਣ ਚ। ਜਿਹੜਾ ਖੜੂ ਵੀਰ ਘਰ ਜਾ ਕੇ ਸਵਾਊਗਾ ਅੱਖਾਂ ਸਾਹਮਣੇ।
ਠੀਕ ਹੈ ਸ਼ਾਹ ਜੀ। ਸਵਾਊਗਾ, ਬਿਲਕੁਲ ਜੀ ਬਿਲਕੁਲ। ਸ਼ਾਹ ਜੀ, ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਭਾਵੇਂ ਇਹਦਾ ਪਝੱਤਰ ਮੰਗ ਲਈਏ, ਬਈ ਜਿਹੜਾ ਦੇਣਾ ਲੈਣਾ ਵਾ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ। ਪੈਂਹਠ ਹਜ਼ਾਰ ਦੀ।
ਦੋ ਹਜ਼ਾਰ ਰੁਪਏ ਹੋਰ ਮਾਨਤਾਨ ਕਰ ਦਾਂਗੇ, ਤਰੇਹਠ ਹਜ਼ਾਰ ਰੁਪਏ ਦੀ ਵੈੜ ਪਾ ਦੇ ਦਾਂਗੇ।
ਠੀਕ, ਤਰੇਹਠ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ, ਠੀਕ। ਤੇ ਚਲੋ ਜੀ, ਅਗਲੇ ਦਿਓ ਜਾਣਕਾਰੀ ਸ਼ਾਹ ਜੀ।
ਇਹ ਸੂਆ ਦੂਜਾ ਜੇ ਵੱਛੀ, ਪਰ ਦੰਦਾਂ ਦੀ ਚੌਗੀ ਜੇ।
ਹਾਂਜੀ। ਦੰਦਾਂ ਚੌਗੀ ਹੈ ਜੀ।
ਥਣ ਥੁਣ ਬਹੁਤ ਜ਼ਿਆਦੇ ਪਿਆਰੇ ਲੱਗੇ ਆ, ਅੱਗਿਓਂ ਖਾਇਓ ਮੜੇ ਥਣ ਦੇ ਬਹੁਤ ਜ਼ਿਆਦਾ ਥਣ ਪਿਆਰੇ ਤੇ ਮੂੰਹ ਮਾ ਬਹੁਤ ਜ਼ਿਆਦਾ ਪਿਆਰਾ।
ਲਓ, ਬਿਲਕੁਲ ਜੀ ਬਿਲਕੁਲ।
ਦੰਦ ਵੀ ਇਹ ਪੁੱਟ ਕੇ ਕੰਫਰਮ ਕਰਾ ਦਾਂਗੇ। ਤੋਰੇ ਵਿਖਾਈ ਦੰਦ ਛੱਡ ਦੇ।
ਕਰਾ ਦਿਓ ਇੱਥੇ। ਲਓ ਜੀ, ਕਰੋ ਜੀ ਚੈੱਕ।
ਸੂਆ ਦੂਜਾ ਆ, ਪਰ ਇਹਨਾਂ ਚਾਰ ਦੰਦ ਖੀਰੀ ਸੂਈ।
ਹਾਂਜੀ। ਠੀਕ ਹੈ ਜੀ, ਲੈ ਆਓ ਜੀ ਬਾਹਰ ਨੂੰ।
ਹਾਂਜੀ, ਬੜੇ ਚੰਗੇ ਘਰੋਂ ਲਈ ਆ। ਲੈ ਤੋਰੋ। ਫੇਸ ਫੂਸ ਬਹੁਤ ਜ਼ਿਆਦਾ ਮਤਲਬ ਵਧੀਆ। ਦੁੱਧ ਬਾਈ ਤੇਈ ਕਿਲੋ ਪਹਿਲੇ ਸੂਏ ਬੈਠ ਖੀਰੀ ਨੇ ਚਵਾਇਆ।
ਅੱਛਾ ਜੀ।
ਹਾਂਜੀ, ਇਹਦੇ ਦਸ ਦਿਨ ਪੈਂਡਿੰਗ ਹੀ ਹੈ।
ਦਸ ਦਿਨ ਪੈਂਡਿੰਗ ਹੈ।
ਹਾਂਜੀ, ਮਤਲਬ ਵਧੀਆ ਭਾਜੀ ਮੌਸਮ ਜਾ ਕੇ ਸੂਣ ਵਾਲੀਆਂ ਵੱਛੀਆਂ ਆ, ਬਿਲਕੁਲ ਨਵਾਂ ਮਾਲ ਆ, ਕੋਈ ਉਹੋ ਜਿਹੀ ਨਹੀਂ ਆ।
ਠੀਕ ਹੈ ਜੀ। ਬਿਲਕੁਲ ਬਿਲਕੁਲ, ਸਾਰੀਆਂ। ਹਾਂਜੀ।
ਬਾਕੀ ਵੈੜ ਦਾ ਵਜਨ, ਲੇਵਾ ਲੂਆ, ਲੰਮੀ ਉੱਚੀ ਵੱਛੀ ਬਹੁਤ ਆ।
ਬਿਲਕੁਲ ਬਿਲਕੁਲ ਸਹੀ।
ਬਾਕੀ ਜਿਹੜੀ ਗੱਲ ਦਵਾਂਗੇ ਉਹੀ ਨਿਕਲੂ ਇੱਥੇ ਆ ਕੇ ਵੀ। ਚਾਰ ਦੰਦ ਆ, ਬਾਈ ਤੇਈ ਕਿਲੋ ਪਲੂਣ ਦਾ ਰਿਕਾਰਡ ਆ।
ਠੀਕ ਹੈ ਜੀ।
ਹਾਂਜੀ,
ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਆਣ ਕੇ, ਹਨਾ ਜੀ?
ਬਾਕੀ ਆ ਵੇਖੋ ਸ਼ੀਸ਼ੇ ਆ, ਸ਼ੀਸ਼ਾ ਭਾਈ ਦੇਖ ਹੀ ਜਾਂਦਾ।
ਹਾਂਜੀ, ਬਿਲਕੁਲ ਜੀ ਬਿਲਕੁਲ। ਲਓ ਜੀ, ਕਰੋ ਜੀ ਫੇਸ ਕੁਆਲਿਟੀ ਚੈੱਕ।
ਬਾਕੀ ਵੇਖੋ ਰੋਮਾ ਰਾਮਾ ਕਿੰਨਾ ਬਰੀਕ ਹੈ ਸਰੀਰ ਦੀਆਂ, ਭਾਵੇਂ ਜਿੱਦਾਂ ਤੇਲ ਨਾਲ ਨਵਾਈ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਰੋਜ਼ ਪਾਉਂਦੇ ਜੇ ਵੀਡੀਓ, ਬਾਕੀ ਆਮ ਵੱਛੀਆਂ ਇਕੱਠੀਆਂ ਨਹੀਂ ਇਹੋ ਜਿਹੀਆਂ ਬਣ ਮਤਲਬ ਮਿਲਦੀਆਂ।
ਹਾਂਜੀ, ਨਹੀਂ ਮਿਲਦੀਆਂ, ਮਿਲ ਗਈਆਂ, ਬਿਲਕੁਲ ਸਹੀ ਗੱਲ ਹੈ ਵੀਰ ਜੀ।
ਤੋੜ ਦੇ
ਠੀਕ ਹੈ ਜੀ।
ਸਰੀਰ ਸਰੂਰ ਬਾਕੀ ਸਾਰਾ ਰੋਮਾ ਦੰਦਾਂ 'ਚ ਵੱਛੀ ਆ।
ਹਾਂਜੀ
ਹਲੇ ਨੇ ਇੱਕ ਸੂਆ ਹੋਰ ਦੇ ਕੇ ਤੇ ਫੇਰ ਇਹਨੇ ਜਵਾਨ ਹੋਣਾ ਆ।
ਹਾਂਜੀ ਹਾਂਜੀ, ਬਿਲਕੁਲ।
ਆ ਵੀ ਸੂਆ ਦੇ ਦੂਗੀ ਚੌਗੀ। ਆਮ ਚੌਗੀਆਂ ਵੱਛੀਆਂ ਪਹਿਲਾਂ ਨਾਲ ਨਹੀਂ ਸੂੰਦੀਆਂ,
ਹਾਂਜੀ, ਸਹੀ ਗੱਲ ਹੈ ਜੀ।
ਆਮ ਵੱਛੀਆਂ ਚੌਗੀਆਂ ਨਹੀਂ ਸੂੰਦੀਆਂ ਭਾਜੀ ਪਹਿਲਾਂ ਨਾਲ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਚੌਗੀ ਦੂਜਾ ਸੂਆ ਸੂਣ ਦੀ ਹੈ। ਆ ਵੇਖੋ ਲੇਵਾ ਲੂਆ ਆਰਡਰ ਆਰਡਰ ਬਹੁਤ ਜ਼ਿਆਦੀ ਵੱਛੀ ਬਣੂਗੀ ਤੇ।
ਠੀਕ ਹੈ ਜੀ।
ਜਿਹੜਾ ਨਵਾਂ ਕੋਈ ਫਾਰਮ ਚਾਲੂ ਕਰਨਾ ਚਾਹੁੰਦੇ ਆ, ਉਹਦੇ ਵਾਸਤੇ ਬਹੁਤ ਵਧੀਆ ਵੱਛੀ ਹੈ।
ਬਹੁਤ ਵਧੀਆ, ਬਹੁਤ ਵਧੀਆ, ਸਾਰੇ ਸਾਰੀਆਂ ਬਹੁਤ ਵਧੀਆ ਘੈਂਟ ਵੱਛੀਆਂ।
ਹਾਂਜੀ, ਮੈਂ ਨਾ ਹਾਂਜੀ
ਤੇ ਸ਼ਾਹੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਈ ਇਹਦਾ ਬਿਲਕੁਲ ਜਾਇਜ਼ ਜਿਹਾ ਹੀ ਆਪਾਂ ਕਰਨਾ, ਕੋਈ ਮੰਨ ਲਓ ਨੱਬੇ ਪਚਾਨਵੇਂ ਨਹੀਂ ਮੰਗਣਾ, ਇਹ ਬਹੱਤਰ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਦੱਸੋ ਜੀ। ਹਾਂਜੀ, ਬਹੱਤਰ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਕੋਈ ਮਾਨਤਾਨ ਸ਼ਾਹੀ?
ਮਾਨ ਉਹ ਕਰ ਦਾਂਗੇ ਦੋ ਭਾਜੀ, ਸੱਤਰ ਦੀ ਵੱਛੀ ਆਪਾਂ ਦੇ ਦਾਂਗੇ।
ਸੱਤਰ ਦੀ।
ਹਾਂਜੀ ਹਾਂਜੀ, ਕੋਈ ਬੰਦਾ ਜੋੜਾ ਲਊਗਾ ਆਪਾਂ ਪਹੁੰਚ ਕਰ ਦਾਂਗੇ ਦੋ ਸੌ ਕਿਲੋਮੀਟਰ ਤੱਕ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਕੋਈ ਬੰਦਾ ਜੋੜਾ ਲਊਗਾ ਤੇ।
ਠੀਕ ਹੈ ਜੀ।
ਹਾਂਜੀ,
ਚਲੋ ਜੀ, ਇਹਨਾਂ ਦੀ ਦਿਓ ਜਾਣਕਾਰੀ ਸ਼ਾਹੀ।
ਆਹ ਝੋਟੀ ਕੱਲ ਸੂਈ ਜੇ।
ਅੱਛਾ ਜੀ,
ਹਾਂਜੀ, ਤੋਰ ਸ਼ੰਭੂ ਵੀਰ।
ਕੱਲ ਸੂਈ ਹੈ ਜੀ। ਕਿਹਨੋ
ਹਾਂਜੀ, ਛਿੱਗੀ ਜੇ ਝੋਟੀ ਦਿੰਦਾ ਇਹ ਦੰਦ ਦੇ ਕੰਫਰਮ ਕਰਾ ਦਾਂਗੇ ਆਪਾਂ।
ਕਿੰਨਵਾਂ ਸੂਆ?
ਦੂਜਾ ਸੂਆ ਆ ਵੇਖੋ, ਨਾੜੂਆ ਨਾਲ ਇੱਧਰ ਆਓ, ਕੱਟੀ ਜੇ ਮਗਰ, ਆ ਵੇਖੋ ਕੱਲ ਸੂਈ ਹੈ।
ਦੂਜਾ ਸੂਆ। ਮਗਰ ਕੀ ਆ ਗਿਆ ਜੀ? ਕੱਲ ਸੂਈ, ਨਾੜੂ ਕਰ ਲਓ ਚੈੱਕ,
ਹਾਂਜੀ, ਆ ਵਿਖਾਓ, ਇੱਧਰ ਆਓ, ਆ ਵੇਖੋ ਇਹ ਨਾਲ ਭਾਈ ਛਿੱਗੀ ਨਾ ਹੋਵੇ, ਆ ਵੇਖੋ, ਆ ਕੰਨੀ ਵੇਖੋ, ਅਰੇ ਉੱਗਣ ਨਹੀਂ ਆ।
ਸਿੱਗੀ ਹੈ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ, ਠੀਕ ਹੈ ਜੀ।
ਆਮ ਬੰਦੇ ਨੇ ਕਹਿਣਾ ਤੀਜੇ ਚੌਥੇ ਸੂਏ ਆ, ਦੂਜਾ ਸੂਆ ਰਹੀ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ। ਲੈ ਆਓ ਜੀ ਬਾਹਰ ਨੂੰ।
ਅਰੇ ਕੋਈ ਇਹਦੀ ਨਵਾਈ ਧਵਾਈ ਨਹੀਂ ਹੋਈ, ਸਿੰਗੀ ਸੁੱਗੀ ਬਹੁਤ ਝੋਟੀ ਵਿਚਾਰੀ ਵਧੀਆ ਲੱਗੀ,
ਬਹੁਤ ਘੈਂਟ ਹੈ ਜੀ ਸ਼ਾਹੀ, ਵਜਨਦਾਰ ਵੀ ਹੈ, ਕੱਦ ਕਾਠੀ ਵੀ ਫੁੱਲ ਆ।
ਫੁੱਲ ਫੁੱਲ ਸਾਈਜ਼ ਦੀ ਭਾਈ। ਹਾਲੇ ਤਾਂ ਸੂਚ ਆਈ ਹੈ ਮੈਂ ਭਾਈ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਥਣ ਥੁਣ ਕਿਵੇਂ ਵੀਰ?
ਮੈਂ ਨਾ ਓਕੇ ਭਾਜੀ, ਸੂਈ ਹੈ ਭਾਈ, ਚੋਈ ਜਾਣੀ ਇਹ ਚ ਕਿਹਦਾ ਕੋਈ ਲਾਵਾਂ।
ਬਿਲਕੁਲ। ਹਾਂਜੀ ਹਾਂਜੀ,
ਥਣ ਵਗਦੇ ਦੁੱਧ ਸੱਤ ਛੇ ਸੱਤ ਕਿਲੋ ਬੋਲਾ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ,
ਕੱਲ ਦੀ ਮੈਂ ਸੂਈ ਹੈ, ਹਲੇ ਮੈਂ ਨੇ ਪੱਠਾ ਪੁੱਠਾ ਚੁੱਕਿਆ ਆ ਘੱਟ।
ਠੀਕ ਹੈ ਜੀ,
ਹਾਂ, ਬਾਕੀ ਚੋਣ ਚਵਾਈ ਦੀ ਇੱਕ ਨੰਬਰ ਹੋਊਗੀ। ਮੈਂ ਗੱਬਨ ਦੀ ਆਪਾਂ ਵੀਡੀਓ ਪਾ ਦਾਂਗੇ, ਬਹੁਤ ਜ਼ਿਆਦਾ ਬਣੀ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ ਫੇਸ ਕੁਆਲਿਟੀ।
ਬਾਕੀ ਆਮ ਝੋਟੀਆਂ ਵੇਖੋ, ਕੱਦ ਕੁੱਦ ਵਜਨ ਝੋਟੀਆਂ,
ਲੈ ਰੋਕੋ ਵੀਰ ਜੀ ਮਾੜਾ ਜਿਹਾ ਕਰੀਬ ਮਰਾਓ ਚੱਕਰ ਇਹਦਾ।
ਝੋਟੀ ਦਾ ਕੱਦ ਵੇਖ ਲਓ ਕਿੱਡਾ।
ਬਿਲਕੁਲ ਜੀ, ਬਿਲਕੁਲ। ਲਓ ਜੀ।
ਆਮ ਝੋਟੀਆਂ ਆਪਾਂ ਕਹੀ ਜਾਂਦੇ ਆ, ਝੋਟੀ ਦਾ ਕੱਦ ਵੇਖ ਲਓ, ਵਜਨ ਝੋਟੀ ਸੂਚ ਆਈ ਆ।
ਹਾਂਜੀ ਹਾਂਜੀ, ਕੱਦ ਕਾਠੀ ਪੂਰੀ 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 ਸ਼ਾਹੀ ਪੂਰੀ।
ਚੌਦਾਂ ਕਿਲੋ ਕੱਟੀ ਨੇ ਪਹਿਲੇ ਸੂਏ ਤੋਂ ਚਵਾਇਆ।
ਅੱਛਾ ਜੀ, ਲੈ ਵੀ ਫੇਸ ਵਿਖਾਈਏ ਇਹਦਾ, ਸਿੰਗ ਸੁੰਗ ਵਿਖਾਈਏ ਇਹਦੇ।
ਹਾਂ,
ਲਓ ਜੀ, ਫੇਸ ਕਰੋ ਜੀ ਚੈੱਕ, ਪੂਰੇ ਐਂ ਇੱਕ ਨੰਬਰ ਸਿੰਗ।
ਝੋਟੀ ਵੀ ਇੱਕ ਨੰਬਰ ਆ ਵੀਰ ਜੀ, ਜ਼ਿਆਦਾ ਨਹੀਂ ਕਹਿੰਦਾ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਝੋਟੀ ਮਜਨਾ ਤੋਂ ਚਵਾਈ ਜਾਊਗੀ।
ਹਾਂਜੀ ਹਾਂਜੀ, ਚਵਾਈ ਉਹ ਪਹਿਲੇ ਸੂਏ ਕਿੰਨਾ ਸਵਾਇਆ ਇਹਨੇ?
ਚੌਦਾਂ ਕਿਲੋ ਵੀਰ ਜੀ, ਉਹ ਸਾਹਮਣੇ ਆਪਾਂ ਨਾਲ ਦੇ ਪਿੰਡੋਂ ਆਪਣੇ ਲਈ ਆ।
ਚੌਦਾਂ ਕਿਲੋ। ਅੱਛਾ ਜੀ।
ਮੈਂ ਤੁਹਾਨੂੰ ਪਤਾ ਆਪਾਂ ਬਹੁਤ ਘੱਟ ਲੈਣੇ ਆ, ਜਿਆਦੀ ਗਾਂ ਹੀ ਲੈਣੇ, ਤੁਸੀਂ ਆਉਂਦੇ ਆ ਵੀਡੀਓ ਬਣਾਉਣ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਬਾਕੀ ਲੇਵਾ ਲੂਆ ਹਾਲੇ ਮੈਂ ਇਹਨੂੰ ਭਲ ਭੁਲਿਆ ਥੋੜੀ ਜੀ।
ਹਾਂਜੀ, ਲਓ ਜੀ, ਐ ਸੀਲਸ ਲੱਗ ਵੀ ਪੂਰੀ ਕਰਮ ਵਾਲੀ ਹੈ ਨਾ ਜੀ।
ਹਾਂਜੀ, ਮੈਂ ਬਹੁਤ ਜ਼ਿਆਦਾ ਸਾਫ ਹੈ ਪਰ ਮੈਂ ਨਾ ਬਹੁਤ ਜ਼ਿਆਦਾ ਆ ਵੇਖੋ, ਆਮ ਮਈਆਂ ਥੱਲੇ ਨਹੀਂ ਬਹਿਣ ਦਿੰਦੀਆਂ।
ਬਾਕੀ ਇਹ ਵੀ ਮਗਰ ਵੀ ਕੱਟੀ ਹੈ।
ਕੱਟੀ ਕੱਲ ਦੀ ਸੂਈ ਆ ਮੈਂ, ਆ ਵੇਖੋ, ਗੱਲਬਾਤ ਨਹੀਂ ਆ ਵੇਲੋ, ਬੱਚਾ ਨਹੀਂ ਛੱਡਣ ਦੀ ਲੋੜ, ਕੋਈ ਗੱਲਬਾਤ ਕੋਈ ਗੱਲ ਨਹੀਂ ਵੀਰ ਜੀ, ਬਹੁਤ ਜ਼ਿਆਦਾ ਖਰੀ ਜੋ।
ਹਾਂਜੀ, ਲਓ ਜੀ, ਕਰੋ ਜੀ ਚੈੱਕ। ਹਾਂਜੀ ਹਾਂਜੀ, ਠੀਕ ਹੈ ਜੀ। ਇਹ ਕੱਟੀ ਹੈ ਜੀ ਮਗਰ।
ਹਾਂਜੀ,
ਠੀਕ। ਤੇ ਸ਼ਾਹੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਈ ਬਿਲਕੁਲ ਜਾਇਜ਼ ਹੀ ਇਹਦਾ, ਕੋਈ ਇਹਦਾ ਡੇਢ ਨਹੀਂ, ਇੱਕ ਸੱਠ ਨਹੀਂ, ਇੱਕ ਪੰਜੀ ਦੀ ਝੋਟੀ ਦੇ ਦਾਂਗੇ ਵੀਰ ਜੀ।
ਹਾਂਜੀ ਹਾਂਜੀ, ਇੱਕ ਪੰਜੀ ਦੀ ਝੋਟੀ।
ਹਾਂਜੀ,
ਠੀਕ ਹੈ ਜੀ। ਕੋਈ ਮਾਨਤਾਨ ਸ਼ਾਹੀ?
ਕਰ ਦਾਂਗੇ ਵੀਰ ਜੀ ਤਿੰਨ ਹਜ਼ਾਰ ਹੋਰ ਮਾਨਤਾਨ, ਇੱਕ ਬਾਈ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ, ਇੱਕ ਬਾਈ ਦੀ ਝੋਟੀ।
ਹਾਂਜੀ, ਇੱਕ ਬਾਕੀ ਵਜਨ ਮੈਨੂੰ ਵੇਖ ਲਓ ਝੋਟੀ ਦਾ, ਕਿੱਡੀ ਵੱਡੀ ਝੋਟੀ ਆ, ਤੋਕੜ ਦੀ ਝੋਟੀ ਅੱਸੀ ਹਜ਼ਾਰ ਦੀ ਵਿਕ ਜਾਂਦੀ ਆ।
ਠੀਕ ਹੈ ਜੀ, ਠੀਕ। ਤੇ ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਬਸ ਬਸ ਬਸ।
ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਆਣ ਕੇ, ਹਨਾ ਜੀ। ਤੇ ਚਲੋ ਜੀ, ਇਹਦੀ ਦਿਓ ਜਾਣਕਾਰੀ ਸਾਹੀਵਾਲ।
ਇਹ ਭਾਜੀ ਤੋਹਫਾ ਹੀ ਲਿਆਂਦਾ ਆਦੇ
ਤੋਹਫਾ ਤੋਹਫਾ ਸ਼ਾਹ ਜੀ, ਸਾਹੀਵਾਲ।
ਰੀਜਨਲ ਸਾਹੀਵਾਲ ਕ੍ਰੋਸ ਤੋਰ।
ਦੂਜਾ ਸੂਆ,
ਲੈ ਆਓ ਸ਼ਾਹ ਜੀ, ਲੈ ਆਓ ਖੋਲ ਕੇ ਵੀਰ ਜੀ। ਕਿੰਨਵਾਂ ਸੂਆ ਜੀ?
ਦੂਜਾ ਸੂਆ। ਇਹਦੀਆਂ ਸਿਫਤਾਂ ਹੀ ਕਰਨ ਵਾਲੀਆਂ, ਮਤਲਬ ਦੋ ਰਿਆ ਦੇ ਕੰਮ।
ਦੂਜਾ ਸੂਆ। ਬਿਲਕੁਲ ਜੀ ਬਿਲਕੁਲ।
ਪੰਦਰਾਂ ਸੋਲਾਂ ਪੰਦਰਾਂ ਪੰਦਰਾਂ ਕਿਲੋ ਦੁੱਧ ਮਤਲਬ ਪਹਿਲੇ ਸੂਏ ਵੱਛੀ ਨੇ ਚਵਾਇਆ।
ਅੱਛਾ ਜੀ, ਪਹਿਲੇ ਸੂਏ ਪੰਦਰਾਂ।
ਹਾਂਜੀ,
ਠੀਕ ਹੈ ਜੀ।
ਪਿਓਰ ਸ਼ਾਹੀ ਵਾਲ ਜੀ,
ਪਿਓਰ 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 ਸ਼ਾਹ ਜੀ।
ਜਿਹੋ ਜਿਹੇ ਲੋਕ ਲੱਭਦੇ ਆ।
ਬਿਲਕੁਲ ਬਿਲਕੁਲ, ਇਹਦੀ ਡਿਮਾਂਡ ਬੜੀ ਹੈ ਜੀ।
ਥਣ ਬਹੁਤ ਯਾਰਾ ਵਧੀਆ ਲੱਗਾ।
ਓਕੇ ਹੈ ਚਵਾਈ ਚੁਈ।
ਮੈਂ ਨਾ ਭਾਜੀ ਗਰੰਟੀ ਹੋਊਗੀ ਤੇ ਜਿਹੜੀ ਗੱਲ ਆਪਾਂ ਕਹਿ ਦਾਂਗੇ।
ਇਹ ਕਿੰਨੇ ਦਿਨ ਲੈਂਦੀ ਹੈ?
ਇਹਦੇ ਪੰਜ ਛੇ ਦਿਨ ਪਏ ਜਿਹੜੇ, ਹਫਤਾ ਮੰਨ ਕੇ ਕੋਈ ਲੈ ਜੇ ਮੈਂ ਵਾਪਸ।
ਪੰਜ ਛੇ ਦਿਨ ਲੈਂਦੀ ਹੈ ਹਨਾ ਜੀ। ਠੀਕ ਹੈ ਜੀ, ਮੋੜ ਲਿਆਓ ਵੀਰ ਜੀ।
ਠੰਡੀ ਹੋਊ ਬਰਫ ਵਰਗੀ ਵੀਰ ਜੀ। ਰੁਕ ਰੁਕ ਰੁਕ।
ਚਵਾਈ ਚੁਈ ਇੱਕ ਨੰਬਰ ਹਨਾ ਜੀ।
ਮੈਂ ਨਾ ਭਾਜੀ ਕੋਈ ਕਹਿਣ ਉਹ ਤੇ ਬੰਦ ਬੰਦ
ਲਓ ਜੀ, ਕਰੋ ਜੀ ਚੈੱਕ।
ਭਾਜੀ, ਜਿਹੜੀ ਗੱਲ ਉਹੀ ਪਹਿਲਾਂ ਦੱਸ ਦਾਂਗੇ।
ਹਾਂਜੀ, ਬਿਲਕੁਲ ਬਿਲਕੁਲ।
ਐ ਬਣਨੀ ਇੱਕ ਗਰਾਇਆ ਜਿੰਨਾ ਥਣ ਵਿਖਾ ਦੋ। ਹਾਰੀ ਸਾਰੀ ਸ਼ਾਹੀ ਵਾਲਿਆਂ ਨੂੰ ਥਣ ਵੀ ਨਹੀਂ ਇਹੋ ਜਿਹੇ ਲੱਗਦੇ।
ਲਓ ਜੀ, ਸਹੀ ਗੱਲ, ਸਹੀ ਗੱਲ, ਬਿਲਕੁਲ ਜੀ। ਫੇਸ ਫੂਸ ਕਰ ਲਓ ਜੀ ਚੈੱਕ।
ਫੇਸ ਫੂਸ ਪਿਓਰ ਆ ਵੀਰ ਜੀ ਸ਼ਾਹੀ ਵਾਲਾ।
ਪਿਓਰ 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 ਸ਼ਾਹ ਜੀ।
ਲੈ ਜਾ
ਠੀਕ ਹੈ ਜੀ, ਲੈ ਜਾਓ ਸ਼ਾਹ ਜੀ।
ਭਾਈ, ਮੈਂ ਯਾਰਾਂ ਨਹੀਂ ਕਹਿੰਦਾ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਵਰਗੀ ਵਿੱਚ ਪਾਈ ਜਾਓ ਮਜ਼ੇ ਨਾਲ।
ਹਾਂ, ਉਹਦੇ ਨੇ ਆਮ ਕਰ ਜਾਣਾ।
ਹਾਂਜੀ
ਬਾਕੀ ਵੀਰ ਜੀ ਡੰਗਰ ਹੁੰਦਾ ਸੇਵਾ ਦੇ ਸਿਰ ਤੇ ਹਨਾ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਈ ਬਿਲਕੁਲ ਜਾਇਜ਼ ਹੈ, ਕੋਈ ਸੱਤਰ ਨਹੀਂ, ਕੋਈ ਸੱਠ ਨਹੀਂ, ਕੋਈ ਪਚਵੰਜਾ ਨਹੀਂ ਜੇ।
ਹਾਂਜੀ,
ਇਹ ਭਾਜੀ ਹਾਂ ਤਾਂ ਨਾ ਪੰਜਾਹ ਹਜ਼ਾਰ ਰੁਪਏ ਦੀ ਵੱਛੀ ਆਪਾਂ ਦੇਵਾਂਗੇ, ਪੰਜਾਹ ਹਜ਼ਾਰ ਰੁਪਏ ਦੀ ਬਿਲਕੁਲ।
ਹਾਂ ਨਾ ਪੰਜਾਹ ਹਜ਼ਾਰ ਦੀ ਤੋਹਫਾ ਹੀ ਸ਼ਾਹੀ ਹਨਾ ਜੀ।
ਹਾਂਜੀ,
ਠੀਕ ਹੈ ਜੀ, ਕੋਈ ਮਾਨਤਾਨ?
ਇੱਕ ਹਜ਼ਾਰ ਰੁਪਇਆ ਕਰ ਦਾਂਗੇ ਮਾਨ, ਉਣੰਜਾ ਹਜ਼ਾਰ ਰੁਪਏ ਦੀ ਵੈੜ ਆਪਾਂ ਦੇਵਾਂਗੇ ਬਿਲਕੁਲ।
ਠੀਕ ਹੈ ਜੀ, ਉਣੰਜਾ ਹਜ਼ਾਰ ਦੀ।
ਹਾਂਜੀ,
ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਭਾਈ ਪਝੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ।
ਹਾਂਜੀ, ਠੀਕ ਹੈ ਜੀ। ਨਾਮ?
ਨਾਮ ਹੈਗਾ ਜੀ ਅਰਸ਼ਦੀਪ ਸਿੰਘ ਤੇ ਆਪਣਾ ਹੈਗਾ ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਜਿਹੜਾ ਹਵੇਲੀ ਲਾਗੇ ਆਪਣਾ ਹਾਂ ਟੋਲ ਪਲਾਜ਼ਾ, ਉੱਥੇ ਅੱਧਾ ਕਿਲੋਮੀਟਰ ਆਪਣਾ ਨਾਲ ਹੀ ਘਰ ਹੈ ਜੀ।
ਠੀਕ ਹੈ ਜੀ। ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਟੋਲ ਪਲਾਜ਼ਾ।
ਰੋਡ ਤੇ ਹਾਈਵੇ ਦੇ ਉੱਤੇ ਪਿੰਡ ਹੈ ਜੀ ਮਿਹਰਬਾਨਪੁਰਾ।
ਠੀਕ ਹੈ ਜੀ। ਕੋਈ ਆਣ ਕੇ ਵੀਰ ਭਰਾ ਕਾਲ ਕਰ ਲੇ ਤੇ ਸਿੱਧਾ ਆਪਣੀ ਲੋਕੇਸ਼ਨ ਤੇ ਆ ਜਾਏ ਹਨਾ ਜੀ।
ਬਸ ਬਸ ਜੀ, ਸਹੀ ਸਹੀ ਗੱਲ ਹੈ ਜੀ।
ਠੀਕ ਹੈ ਜੀ, ਠੀਕ, ਧੰਨਵਾਦ ਵੀਰ ਜੀ। ਦੋਸਤੋ ਇਹੀ ਅੱਜ ਦੇ ਆਪਣੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।